ਕਿਸਾਨਾਂ ਨੂੰ ਆਪਣੀ ਵੇਚੀ ਹੋਈ ਫਸਲ, ਆਪਣੀ ਜਿਣਸ ਵੇਚੀ ਹੋਈ ਦਾ ਪੈਸਾ ਉਹ ਧਰਨੇ ਬਾਰ-ਬਾਰ ਲਾਉਣ ਤੇ ਵੀ ਨਹੀਂ ਮਿਲ ਰਿਹਾ। ਉਹ 30 ਅਪ੍ਰੈਲ ਤੱਕ ਤੁਹਾਡੇ ਸਾਰੇ ਦੇ ਸਾਰੇ ਪੈਸੇ ਜਿਹੜੇ ਆ ਉਹ ਤੁਹਾਡੇ ਖਾਤਿਆਂ 'ਚ 30 ਅਪ੍ਰੈਲ ਤੱਕ ਆ ਜਾਣਗੇ। ਉਹ ਸਾਡਾ ਪਿਛਲਾ ਬਕਾਇਆ ਤੇ ਕੀ ਆਉਣਾ ਸੀ, ਸਾਡਾ ਜਿਹੜਾ ਨਵਾਂ ਨਵਾਂ ਸੀਗਾ ਕਰੰਟ ਸੀਜ਼ਨ ਦਾ, ਉਹ ਵੀ 14 ਕਰੋੜ ਰੁਪਈਆ ਰਾਣਾ ਗੁਰਜੀਤ ਦੱਬ ਕੇ ਬਹਿ ਗਿਆ। ਸਰਕਾਰ ਨੇ ਉਹ ਐਗਰੀਮੈਂਟ ਕੀਤਾ, ਸਰਕਾਰ ਵੀ ਉਹ ਤੋਂ ਪਿੱਛੇ ਹਟੀ ਆ। ਸੋ ਕਿਸਾਨਾਂ ਦਾ ਪੈਸਾ ਦੇਣ ਵਾਸਤੇ ਸਰਕਾਰ ਵੀ ਸੁਹਿਰਦ ਨਹੀਂ ਤੇ ਜਿਹੜੇ ਨਵੇਂ ਮਾਲਕ ਆ ਉਹ ਤੇ ਦੱਬ ਕੇ ਬੈਠੀ। ਪਹਿਲਾਂ ਸਾਡਾ ਵਿਚਾਰ ਸੀ ਪੱਕਾ ਮੋਰਚਾ ਇੱਥੇ ਲਾਉਣ ਦਾ, ਪਰ ਸਾਨੂੰ ਲੱਗਿਆ ਵੀ ਸਰਕਾਰ ਦੇ ਜੂੰ ਨਹੀਂ ਰੇਂਗਦੀ, ਏਦਾਂ ਤੁਸੀਂ ਬੈਠੇ ਰਹੇ ਦਫ਼ਤਰਾਂ ਦੇ ਅੱਗੇ, ਕੋਈ ਨਹੀਂ ਸੁਣਦਾ। ਤੇ ਅਸੀਂ ਇੱਕ ਵਾਰੀ ਅੱਜ ਸੰਕੇਤਕ ਤੌਰ ਤੇ ਅਗਾਹ ਕਰਨਾ ਹੈ ਸਰਕਾਰ ਨੂੰ, ਨਹੀਂ ਤਾਂ ਅਗਲੀ ਕਾਲ ਹਾਈਵੇ ਜਾਮ ਦੀ ਹੋਏਗੀ। ਦੇਖੋ, ਮੀਟਿੰਗਾਂ ਬਹੁਤ ਹੁੰਦੀਆਂ ਰਹਿੰਦੀਆਂ, ਪਰ ਮੈਂ ਜੋ ਸਮਝਦਾ ਗੱਲ ਉੱਥੇ ਦੀ ਉੱਥੇ ਹੀ ਹੈ। ਉਹ ਜਿੱਥੇ ਮਰਜ਼ੀ ਘੁੰਮ ਲਓ, ਉਹ ਰਹਿਣਾ ਉੱਥੇ ਦਾ ਉੱਥੇ ਹੀ ਆ ਕੰਮ। ਮਤਲਬ ਉਹੀ ਗੱਲ ਜਿਹੜੀਆਂ ਸਟੇਜਾਂ ਤੇ ਸੀਐਮ ਸਾਹਿਬ ਅੱਗੇ ਕਰਦੇ ਆ, ਰੰਗਮੰਚ ਦੀ ਸਟੇਜ ਵਾਲੀਆਂ, ਉਹੀ ਕਰਕੇ ਸਾਨੂੰ ਤੋੜ ਦਿੱਤਾ। ਗੱਲ ਉੱਥੇ ਦੀ ਉੱਥੇ ਹੀ, ਸੀਐਮ ਸਾਹਿਬ ਦੇ ਵੀ ਨੋਟ 'ਚ ਹੈ, ਪਰ ਪੈਸਾ ਹਾਲੇ ਤੱਕ ਕਿਸਾਨਾਂ ਦਾ ਨਹੀਂ ਆਇਆ। ਇੱਕ ਖੋਟਾ ਪੈਸਾ ਕਿਸਾਨ ਆਗੂਆਂ ਦੇ ਖਾਤਿਆਂ 'ਚ ਆਇਆ ਜਾਂ ਕਿਸਾਨਾਂ ਨੂੰ ਆਇਆ, ਸਾਬਤ ਕਰ ਦੇਣ। ਮੈਂ ਉੱਥੇ ਚੈਲੰਜ ਕੀਤਾ ਸੀ, ਬੱਲੀਆਂ ਸਾਹਿਬ ਬੈਠੇ ਸੀ, ਮੈਂ ਕਿਹਾ ਭਈ ਨਹੀਂ ਤਾਂ ਤੁਹਾਡਾ ਪ੍ਰਾਈਮ ਮਿਨਿਸਟਰ, ਤੁਹਾਡਾ ਗ੍ਰਹਿ ਮੰਤਰੀ ਔਰ ਪੂਰੀ ਬੀਜੇਪੀ ਟੀਮ ਕੰਨ ਫੜ ਕੇ ਮਾਫੀ ਮੰਗੇ ਕਿਸਾਨਾਂ ਕੋਲੋਂ, ਨਹੀਂ ਤਾਂ ਸਾਬਤ ਕਰੋ। ਤੁਹਾਡੇ ਕੋਲ ਸਾਰਾ ਹੀ ਤੰਤਰ ਆ, ਈਡੀ, ਵਿਜੀਲੈਂਸ, ਜੋ ਵੀ ਸੀਬੀਆਈ, ਸਾਰਾ ਹੀ ਤੰਤਰ ਲਾ ਦਿਓ Manjit singh rai ਤੇ, ਇੱਕ ਖੋਟਾ ਪੈਸਾ ਕੱਢੋ, ਨਹੀਂ ਤਾਂ ਫਿਰ Manjit singh rai ਕੋਲੋਂ ਤੁਹਾਡਾ ਪ੍ਰਾਈਮ ਮਿਨਿਸਟਰ ਸਾਹਿਬ ਬੀਜੇਪੀ ਕੰਨ ਫੜ ਕੇ ਮਾਫੀ ਮੰਗੇ।
ਕਿਸਾਨਾਂ ਵੱਲੋਂ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਅੱਜ ਡੀਸੀ ਦਫ਼ਤਰ Kapurthala ਵਿਖੇ ਪੱਕਾ ਮੋਰਚਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਅਗਵਾਈ ਦੇ ਵਿੱਚ ਲਗਾ ਦਿੱਤਾ ਗਿਆ ਹੈ। ਕਰੋੜਾਂ ਰੁਪਏ ਦਾ ਜਿਹੜਾ ਕਿਸਾਨਾਂ ਦਾ ਬਕਾਇਆ ਮਿੱਲ ਵੱਲ ਖੜਾ ਹੈ ਔਰ ਬਹੁਤ ਲੰਬੇ ਸਮੇਂ ਤੋਂ ਇਹ ਮਸਲਾ ਲਟਕਦਾ ਆ ਰਿਹਾ। ਫਗਵਾੜਾ ਸ਼ੂਗਰ ਮਿਲ ਦੇ ਅੱਗੇ ਵੀ ਲੰਬਾ ਸਮਾਂ ਧਰਨੇ ਚੱਲਦੇ ਰਹੇ ਤੇ ਹੁਣ ਪੱਕਾ ਮੋਰਚਾ ਅੱਜ ਲਗਾ ਦਿੱਤਾ ਗਿਆ ਹੈ। ਇੱਥੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ Manjit singh rai ਸਾਹਿਬ ਸਾਡੇ ਨਾਲ ਨੇ। ਰਾਏ ਸਾਹਿਬ, ਵਾਰ-ਵਾਰ ਮੋਰਚੇ ਲਾਉਣੇ ਪੈ ਰਹੇ ਆ, ਇੱਥੇ ਵੀ ਤੁਹਾਡੀ ਐਨਰਜੀ ਲੱਗਦੀ ਆ, ਪਹਿਲਾਂ ਫਗਵਾੜੇ ਮੋਰਚਾ ਲੱਗਦਾ ਰਿਹਾ, ਕੀ ਹੁਣ ਪੂਰਾ ਤੁਹਾਡੀਆਂ ਮੰਗਾਂ ਹੈਗੀਆਂ ਕਿ ਇੱਥੇ ਧਰਨੇ ਤੇ ਆਉਣਾ ਪਿਆ?
ਦੇਖੋ, ਇਹ ਤਰਾਸਦੀ ਹੈ ਕਿ ਕਿਸਾਨਾਂ ਨੂੰ ਆਪਣੀ ਵੇਚੀ ਹੋਈ ਫਸਲ, ਆਪਣੀ ਜਿਣਸ ਵੇਚੀ ਹੋਈ ਦਾ ਪੈਸਾ ਉਹ ਧਰਨੇ ਬਾਰ-ਬਾਰ ਲਾਉਣ ਤੇ ਵੀ ਨਹੀਂ ਮਿਲ ਰਿਹਾ। ਔਰ ਅਸੀਂ ਲਗਭਗ ਪਹਿਲਾਂ ਪਿਛਲੇ ਸਾਲ ਜਿਹੜਾ ਉਹ 28 ਦਿਨ ਧਰਨਾ ਲਾ ਕੇ ਹਾਈਵੇ ਤੇ, ਤੇ ਉਹ ਸਾਡੀ ਕੋਈ 25-26 ਕਰੋੜ ਰਾਸ਼ੀ ਆਈ ਸੀ। ਸਾਡਾ 73 ਕਰੋੜ ਪਿਛਲਾ ਖੜਾ ਸੀ, ਜਿਹਦੇ ਵਿੱਚੋਂ ਫਿਰ ਕੁਝ 12-13 ਕਰੋੜ ਰੁਪਈਆ ਇਹਨਾਂ ਦੀ ਪ੍ਰਾਪਰਟੀ ਖਾਤੀ ਵਾਲੀ ਵੇਚੀ ਪਹਿਲੇ ਮਾਲਕਾਂ ਦੀ, ਔਰ ਕੁਛ ਇਦਾਂ ਕਰ ਕਰਕੇ ਹੁਣ ਸਾਡਾ 27 ਕਰੋੜ ਹਜੇ ਬੈਲੈਂਸ ਖੜਾ, ਜਿਹੜਾ ਕਿ ਨਵੰਬਰ ਮਹੀਨੇ ਦੇ ਵਿੱਚ 2023 ਦੇ ਵਿੱਚ ਜਦੋਂ ਅਸੀਂ ਮਿਲ ਦੇ ਮੂਹਰੇ ਸਾਡਾ ਧਰਨਾ ਪੱਕਾ ਚੱਲ ਰਿਹਾ ਸੀ, ਮਿਲ ਨੂੰ ਤਾਲੇ ਲਾਏ ਹੋਏ ਸੀ, ਤੇ ਸਾਡੇ ਨਾਲ ਸਮਝੌਤਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਵਿੱਚ ਬੈਠ ਕੇ ਖੁੰਡੀਆਂ ਸਾਹਿਬ ਵੱਲੋਂ ਉਹਦੇ ਵਿੱਚ ਚੀਫ ਸੈਕਟਰੀ ਵੀ ਐਗਰੀਕਲਚਰ ਬੈਠੇ, ਕੇਨ ਕਮਿਸ਼ਨਰ ਬੈਠੇ ਔਰ ਉਹਦੇ ਵਿੱਚ ਜਿਹੜੇ ਨਵੇਂ ਓਨਰ ਆਏ ਨੇ ਰਾਣਾ ਗੁਰਜੀਤ ਗਰੁੱਪ ਵੱਲੋਂ, ਇੰਦਰ ਪ੍ਰਤਾਪ ਰਾਣਾ ਜੀ ਬੈਠੇ ਔਰ ਉਹਨਾਂ ਨੇ ਬੈਠ ਕੇ ਐਗਰੀਮੈਂਟ ਕੀਤਾ ਕਿ 30 ਅਪ੍ਰੈਲ ਤੱਕ ਤੁਹਾਡੇ ਸਾਰੇ ਦੇ ਸਾਰੇ ਪੈਸੇ ਜਿਹੜੇ ਆ ਉਹ ਤੁਹਾਡੇ ਖਾਤਿਆਂ 'ਚ 30 ਅਪ੍ਰੈਲ ਤੱਕ ਆ ਜਾਣਗੇ। ਉਹ ਸਾਡਾ ਪਿਛਲਾ ਬਕਾਇਆ ਤੇ ਕੀ ਆਉਣਾ ਸੀ, ਸਾਡਾ ਜਿਹੜਾ ਨਵਾਂ ਨਵਾਂ ਸੀਗਾ ਕਰੰਟ ਸੀਜ਼ਨ ਦਾ, ਉਹ ਵੀ 14 ਕਰੋੜ ਰੁਪਈਆ ਰਾਣਾ ਗੁਰਜੀਤ ਦੱਬ ਕੇ ਬਹਿ ਗਿਆ, ਉਹ ਹਾਲੇ ਤੱਕ ਨਹੀਂ ਦੇ ਰਹੇ। ਸੋ ਅਸੀਂ ਹੁਣ ਫਿਰ 31 ਜੁਲਾਈ ਨੂੰ ਖੁੰਡੀਆਂ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡਾ ਪਿਛਲਾ ਬਕਾਇਆ ਜਿਹੜਾ ਤੁਸੀਂ ਐਗਰੀਮੈਂਟ ਕਰਾਇਆ ਸੀ ਉਹਦੇ ਮੁਤਾਬਕ ਆ ਵੇਖੋ ਵੀ ਇਹ ਅਪ੍ਰੈਲ 'ਚ ਖਤਮ ਹੁੰਦਾ, ਉਹ 30 ਅਪ੍ਰੈਲ ਤੱਕ ਪੈਸੇ ਆਉਣੇ ਸੀ, ਉਹ ਨਹੀਂ ਆਏ। ਉਹਨਾਂ ਨੇ ਕਿਹਾ ਮੈਂ ਮੀਟਿੰਗ ਬੁਲਾਉਣਾ, ਪਰ ਹਾਲੇ ਤੱਕ ਕੋਈ ਮੀਟਿੰਗ ਨਹੀਂ ਬੁਲਾਈ। ਸਰਕਾਰ ਨੇ ਉਹ ਜਿਹੜਾ ਐਗਰੀਮੈਂਟ ਕੀਤਾ, ਸਰਕਾਰ ਵੀ ਉਹ ਤੋਂ ਪਿੱਛੇ ਹਟੀ ਆ। ਸੋ ਕਿਸਾਨਾਂ ਦਾ ਪੈਸਾ ਦੇਣ ਵਾਸਤੇ ਸਰਕਾਰ ਵੀ ਸੁਹਿਰਦ ਨਹੀਂ ਤੇ ਜਿਹੜੇ ਨਵੇਂ ਮਾਲਕ ਆ ਉਹ ਤੇ ਦੱਬ ਕੇ ਬੈਠੀ ਹੈ।
ਕਿੰਨਾ ਹੁਣ ਆਪਾਂ ਪਿਛਲਾ ਵੀ ਜੋੜ ਲਈਏ ਤੇ ਮੌਜੂਦਾ ਵੀ ਪਾ ਕੇ ਕੁੱਲ ਕਿੰਨੀ ਰਾਸ਼ੀ ਹੈਗੀ?
ਲਗਭਗ 41 ਕਰੋੜ ਰੁਪਈਆ ਇਸ ਵੇਲੇ ਕਰੰਟ ਖੜਾ ਹੈ, ਜਿਹਦੇ ਵਿੱਚ 27 ਕਰੋੜ ਸਾਡਾ 21-22 ਸੀਜ਼ਨ ਦਾ ਔਰ 14 ਕਰੋੜ ਜਿਹੜਾ ਉਹ ਹੁਣ ਕਰੰਟ 23-24 ਸੀਜ਼ਨ ਦਾ ਉਹ ਸਾਡਾ ਖੜਾ।
ਇਹ ਸਾਰੀਆਂ ਜਿਹੜੀਆਂ ਦੇਣਦਾਰੀਆਂ ਹੈਗੀਆਂ, ਇਹ ਨਵੇਂ ਮਾਲਕਾਂ ਦੀਆਂ ਵਾ ਜਾਂ ਪਿਛਲੀਆਂ ਵੀ ਦੇਣਦਾਰੀਆਂ ਪਈਆਂ?
ਜਿਹੜੇ ਪਿਛਲੇ ਮਾਲਕ ਸਨ ਉਹਨਾਂ ਤੇ ਪਰਚਾ ਵੀ ਹੋਇਆ, ਉਹਨਾਂ ਨੇ ਆਪਣੇ ਸ਼ੇਅਰ ਲਿਖ ਕੇ ਰਾਣਾ ਗੁਰਜੀਤ ਗਰੁੱਪ ਨੂੰ ਦੇ ਦਿੱਤੇ। ਉਦੋਂ ਸਾਨੂੰ ਇਹ ਰਾਣਾ ਗੁਰਜੀਤ ਦੇ ਮੁੰਡੇ, ਜਿਹੜਾ ਉਹਨਾਂ ਦਾ ਬੇਟਾ ਆ, ਉਹ ਇੰਦਰ ਪ੍ਰਤਾਪ ਰਾਣਾ ਨੇ ਖੁਦ ਆਖਿਆ ਕਿ ਮੇਰੇ ਕੋਲ ਸ਼ੇਅਰ ਆ ਉਹਨਾਂ ਦੇ, ਮੇਰੇ ਕੋਲ ਪ੍ਰਾਪਰਟੀ ਦੇ ਐਗਰੀਮੈਂਟ ਆ ਸਾਰੀ ਦੇ, ਪਾਵਰ ਅਟਾਰਨੀਆਂ ਨੇ। ਸੋ ਇਸ ਕਰਕੇ ਹੁਣ ਉਹ ਜਿਹੜੀ ਦੇਣਦਾਰੀ ਸੀ, ਲਾਇਬਿਲਿਟੀ ਸਾਰੀ, ਉਹ ਨਵੇਂ ਓਨਰ ਜਿਹੜੇ ਰਾਣਾ ਗਰੁੱਪ ਹੈਗਾ ਉਹਨਾਂ ਨੇ ਲੈ ਲਈ ਸੀ ਜ਼ਿੰਮੇਵਾਰੀ ਔਰ ਉਹਨਾਂ ਨੇ ਰਿਟਨ 'ਚ ਦਿੱਤਾ ਸੀ ਖੁੰਡੀਆਂ ਸਾਹਿਬ ਦੀ ਹਾਜ਼ਰੀ 'ਚ ਕਿ 30 ਅਪ੍ਰੈਲ ਤੱਕ ਪਿਛਲਾ ਬਕਾਇਆ ਵੀ ਅਸੀਂ ਦੇਵਾਂਗੇ। ਸੋ ਇਸ ਕਰਕੇ ਹੁਣ ਜਿਹੜੀ ਇਹ ਦੇਣਦਾਰੀ ਆ ਇਹ ਸਾਰੀ ਦੀ ਸਾਰੀ ਰਾਣਾ ਗੁਰਜੀਤ ਗਰੁੱਪ ਦੀ ਹੈ, ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਖਰੀਦਦੇ ਆ ਉਹਦੀ ਲਾਇਬਿਲਿਟੀ ਵੀ ਸਾਰੀ ਨਾਲ ਲੈਂਦੇ ਆ, ਕੋਈ ਫੈਕਟਰੀ ਕੋਈ ਇੰਡਸਟਰੀ ਲੈਂਦੇ ਆ, ਉਹਦੀ ਲਾਇਬਿਲਿਟੀ ਦੇਣਦਾਰੀ ਸਾਰੀ ਰਾਣਾ ਗੁਰਜੀਤ ਗਰੁੱਪ ਨੇ ਲੈ ਲਈ ਔਰ ਸਾਨੂੰ ਐਗਰੀਮੈਂਟ ਕਰ ਲਿਆ ਕਿ 30 ਅਪ੍ਰੈਲ 2024 ਤੱਕ ਕਲੀਅਰ ਕਰ ਦਿਆਂਗੇ, ਪਰ ਨਹੀਂ ਕੀਤਾ। ਹੁਣ ਦੇਣਦਾਰੀ ਸਾਰੀ ਦੀ ਸਾਰੀ ਰਾਣਾ ਗੁਰਜੀਤ ਗਰੁੱਪ ਦੀ ਹੈ।
ਤਾਂ ਹੁਣ ਜਿੱਦਾਂ ਤੁਸੀਂ ਧਰਨਾ ਲਾ ਦਿੱਤਾ ਹੈਗਾ ਤੇ ਇਹ ਪੰਜਾਬ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡਾ ਮਸਲਾ ਹੱਲ ਕਰਵਾਇਆ ਜਾਵੇ, ਡੀਸੀ ਤੋਂ ਕੀਤੀ ਜਾ ਰਹੀ ਹੈ ਜਾਂ ਰਾਣਾ ਗਰੁੱਪ?
ਅਸੀਂ ਅੱਜ ਸੰਕੇਤਕ ਤੌਰ ਤੇ ਰੋਸ ਦਾ ਮੁਜ਼ਾਹਰਾ ਕਰਨ ਅੱਜ ਆਏ ਹਾਂ। ਅਸੀਂ ਡੀਸੀ ਸਾਹਿਬ ਨੂੰ ਦੱਸਣ ਆਏ ਹਾਂ। ਪਹਿਲਾਂ ਸਾਡਾ ਵਿਚਾਰ ਸੀ ਪੱਕਾ ਮੋਰਚਾ ਇੱਥੇ ਲਾਉਣ ਦਾ, ਪਰ ਸਾਨੂੰ ਲੱਗਿਆ ਕਿ ਸਰਕਾਰ ਦੇ ਜੂੰ ਨਹੀਂ ਰੇਂਗਦੀ, ਏਦਾਂ ਤੁਸੀਂ ਬੈਠੇ ਰਹੋ ਦਫ਼ਤਰਾਂ ਦੇ ਅੱਗੇ ਕੋਈ ਨਹੀਂ ਸੁਣਦਾ, ਤੇ ਅਸੀਂ ਇੱਕ ਵਾਰੀ ਅੱਜ ਸੰਕੇਤਕ ਤੌਰ ਤੇ ਅਗਾਹ ਕਰਨਾ ਹੈ ਸਰਕਾਰ ਨੂੰ, ਨਹੀਂ ਤਾਂ ਅਗਲੀ ਕਾਲ ਹਾਈਵੇ ਜਾਮ ਦੀ ਹੋਏਗੀ ਔਰ ਉਹ ਅਸੀਂ ਅੱਜ ਹੀ ਇੱਥੋਂ ਅਨਾਉਂਸ ਕਰਾਂਗੇ, ਕਲੀਅਰ ਕਰਕੇ ਆਪਸ ਵਿੱਚ ਹੀ। ਸਾਡੇ ਸਕੱਤਰ ਸਾਹਿਬ ਆਉਂਦੇ ਪਏ ਨੇ, ਕਿਉਂਕਿ ਅੱਜ ਸਾਡਾ ਇੱਕ ਧਰਨਾ ਐਸਡੀਐਮ ਫਗਵਾੜੇ ਦਫ਼ਤਰ ਅੱਗੇ ਵੀ ਸੀ ਤੇ ਉੱਥੋਂ ਸਾਰਾ ਕਾਫਲਾ ਆ ਰਿਹਾ। ਉਹ ਹੁਣ ਕਾਫਲਾ ਜਦੋਂ ਇੱਥੇ ਪਹੁੰਚ ਜੂਗਾ, ਅਸੀਂ ਬੈਠ ਕੇ ਮੀਟਿੰਗ ਕਰਕੇ ਅਗਲੀ ਜਿਹੜੀ ਆ ਰਣਨੀਤੀ ਉਹ ਤੈਅ ਕਰਕੇ ਫਿਰ ਅਨਾਉਂਸ ਕਰਾਂਗੇ।
ਤੁਹਾਡੀਆਂ ਮੀਟਿੰਗਾਂ ਵੀ, ਕਿਉਂਕਿ ਧਰਨਾ ਲਾਉਣ ਤੋਂ ਪਹਿਲਾਂ ਮੀਟਿੰਗਾਂ ਦਾ ਦੌਰ ਵੀ ਚੱਲਿਆ ਹੋਊਗਾ ਮਿੱਲ ਮਾਲਕਾਂ ਦੇ ਨਾਲ, ਸਰਕਾਰ ਨਾਲ, ਪ੍ਰਸ਼ਾਸਨ ਨਾਲ, ਉਹਨਾਂ ਦੇ ਵਿੱਚ ਕਿੱਥੇ ਤੱਕ ਸਿਰੇ ਲੱਗੀ ਗੱਲਬਾਤ?
ਦੇਖੋ, ਮੀਟਿੰਗਾਂ ਬਹੁਤ ਹੁੰਦੀਆਂ ਰਹਿੰਦੀਆਂ, ਪਰ ਮੈਂ ਜੋ ਸਮਝਦਾ, ਗੱਲ ਉੱਥੇ ਦੀ ਉੱਥੇ ਹੀ ਹੈ। ਉਹ ਜਿੱਥੇ ਮਰਜ਼ੀ ਘੁੰਮ ਲਓ, ਉਹ ਰਹਿਣਾ ਉੱਥੇ ਦਾ ਉੱਥੇ ਹੀ ਹੈ ਕੰਮ, ਕਿਉਂਕਿ ਸਰਕਾਰਾਂ, ਮੈਂ ਤਾਂ ਇੱਕ ਹਾਸੋਹੀਣੀ ਗੱਲ ਦੱਸਾਂਗਾ, ਜਿਸ ਦਿਨ ਸ਼ੁਭਕਰਨ ਜੀ ਨੂੰ ਨਹੀਂ ਇਹ ਦੇ ਰਹੇ ਸੀ 1 ਕਰੋੜ ਦਾ ਚੈੱਕ ਜਿਹੜਾ ਅਨਾਉਂਸ ਕੀਤਾ ਸੀ, ਤਾਂ ਅਸੀਂ ਕਿਸਾਨ ਮਜ਼ਦੂਰ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਐਸਕੇਐਮ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਨਾਉਂਸ ਕਰਤਾ ਬਠਿੰਡੇ ਦਾ ਧਰਨਾ, ਤੇ ਫਿਰ ਉਹਨਾਂ ਨੇ 1 ਕਰੋੜ ਦਾ ਚੈੱਕ ਦਿੱਤਾ। ਜਿਸ ਦਿਨ ਚੈੱਕ ਦਿੱਤਾ, ਚੰਡੀਗੜ੍ਹ ਮੈਂ ਮੀਟਿੰਗ ਮੌਜੂਦ ਸੀ ਤੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਡਾ ਫਗਵਾੜਾ ਮਿਲ ਦਾ ਬਕਾਇਆ ਦਵਾਇਆ ਜਾਵੇ। ਸੀਐਮ ਸਾਹਿਬ ਕਹਿੰਦੇ ਮੇਰਾ ਮਿੱਤਰ ਹੈ ਰਾਣਾ, ਮੈਂ ਉਹਨੂੰ ਕਹਿੰਦਾ ਤੁਹਾਡੇ ਪੈਸੇ ਦੇਵੇਗਾ। ਮਤਲਬ ਉਹੀ ਗੱਲ ਜਿਹੜੀਆਂ ਸਟੇਜਾਂ ਤੇ ਸੀਐਮ ਸਾਹਿਬ ਅੱਗੇ ਕਰਦੇ ਆ, ਰੰਗਮੰਚ ਦੀ ਸਟੇਜ ਵਾਲੀਆਂ, ਉਹੀ ਕਰਕੇ ਸਾਨੂੰ ਤੋੜ ਦਿੱਤਾ। ਗੱਲ ਉੱਥੇ ਦੀ ਉੱਥੇ ਹੀ, ਸੀਐਮ ਸਾਹਿਬ ਦੇ ਵੀ ਨੋਟ 'ਚ ਹੈ, ਪਰ ਪੈਸਾ ਹਾਲੇ ਤੱਕ ਕਿਸਾਨਾਂ ਦਾ ਨਹੀਂ ਆਇਆ।
ਮੇਰਾ ਆਖਰੀ ਕੁਐਸਚਨ ਹੈਗਾ, ਰਵਨੀਤ ਬਿੱਟੂ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਜਿਹੜੇ ਕਿਸਾਨ ਆਗੂ ਹੈਗੇ ਉਹਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਹੈ।
ਦੇਖੋ, ਮੈਂ ਇੱਕ ਗੱਲ ਕਹਾਂਗਾ, ਰਾਤ ਅਸੀਂ ਬਹੁਤ ਕਈ ਚੈਨਲਾਂ ਤੇ ਡਿਬੇਟ ਹੋਈ ਹੈ, ਮੈਂ ਉੱਥੇ ਵੀ ਕਿਹਾ ਸੀ, ਇੱਕ ਖੋਟਾ ਪੈਸਾ ਕਿਸਾਨ ਆਗੂਆਂ ਦੇ ਖਾਤਿਆਂ 'ਚ ਆਇਆ ਜਾਂ ਕਿਸਾਨਾਂ ਨੂੰ ਆਇਆ, ਸਾਬਤ ਕਰ ਦੇਣ। ਮੈਂ ਉੱਥੇ ਚੈਲੰਜ ਕੀਤਾ ਸੀ, ਬੱਲੀਆਂ ਸਾਹਿਬ ਬੈਠੇ ਸੀ, ਮੈਂ ਕਿਹਾ ਭਈ ਨਹੀਂ ਤਾਂ ਤੁਹਾਡਾ ਪ੍ਰਾਈਮ ਮਿਨਿਸਟਰ, ਤੁਹਾਡਾ ਗ੍ਰਹਿ ਮੰਤਰੀ ਔਰ ਪੂਰੀ ਬੀਜੇਪੀ ਟੀਮ ਕੰਨ ਫੜ ਕੇ ਮਾਫੀ ਮੰਗੇ ਕਿਸਾਨਾਂ ਕੋਲੋਂ, ਨਹੀਂ ਤਾਂ ਸਾਬਤ ਕਰੋ। ਤੁਹਾਡੇ ਕੋਲ ਸਾਰਾ ਹੀ ਤੰਤਰ ਆ, ਈਡੀ, ਵਿਜੀਲੈਂਸ, ਜੋ ਵੀ ਸੀਬੀਆਈ, ਸਾਰਾ ਹੀ ਤੰਤਰ ਲਾ ਦਿਓ Manjit singh rai ਤੇ, ਇੱਕ ਖੋਟਾ ਪੈਸਾ ਕੱਢੋ, ਨਹੀਂ ਤਾਂ ਫਿਰ Manjit singh rai ਕੋਲੋਂ ਤੁਹਾਡਾ ਪ੍ਰਾਈਮ ਮਿਨਿਸਟਰ ਸਾਹਿਬ ਬੀਜੇਪੀ ਕੰਨ ਫੜ ਕੇ ਮਾਫੀ ਮੰਗੇ।
ਉਹ ਇਹ ਅੱਜ ਇੱਥੇ ਮੋਰਚਾ ਲਗਾਇਆ ਗਿਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ। ਇਹਨਾਂ ਦਾ ਕਹਿਣਾ ਕਿ ਪਹਿਲਾਂ ਪੱਕੇ ਮੋਰਚੇ ਦਾ ਪ੍ਰੋਗਰਾਮ ਸੀ, ਪਰ ਹੁਣ ਅੱਜ ਇੱਕ ਦਿਨ ਦਾ ਸੰਕੇਤਕ ਪ੍ਰੋਗਰਾਮ ਰੱਖਿਆ ਤੇ ਇਸ ਤੋਂ ਬਾਅਦ ਜੇ ਪ੍ਰਸ਼ਾਸਨ ਦੇ ਨਾਲ ਜਿਹੜੀ ਵੀ ਗੱਲਬਾਤ ਹੁੰਦੀ ਹੈ, ਉਸ ਦੇ ਵਿੱਚ ਅਗਲਾ ਪ੍ਰੋਗਰਾਮ ਦੱਸਿਆ ਜਾਵੇਗਾ ਕਿ ਅਗਲਾ ਮੋਰਚਾ ਲੱਗੂਗਾ ਜਾਂ ਅੱਜ ਮਸਲਾ ਹੱਲ ਹੁੰਦਾ, ਇਹ ਤਾਂ ਦੇਖਣਾ ਹੋਵੇਗਾ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, Daily Desk TV, Kapurthala.